ਜਿਹਦੇ ਵਿੱਚ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਨਦੌਣ ਦੀ ਜੰਗ ਦੇ ਵਿੱਚ ਹਿੱਸਾ ਲਿਆ ਸੀ। ਇਹ ਜੰਗ ਬੜੀ ਭਾਰੀ ਜੰਗ ਹੋਈ ਸੀ ਤੇ ਲਾਹੌਰ ਦਾ ਸੂਬੇਦਾਰ ਚੜ੍ਹ ਕੇ ਪਹਾੜੀ ਰਾਜਿਆਂ ਦੇ ਉੱਤੇ ਆਇਆ ਸੀ। ਅਫਸੋਸ ਦੀ ਗੱਲ ਆ ਕਿ ਜਿਹੜੇ ਪਹਾੜੀ ਰਾਜੇ ਨਦੌਣ ਦੀ ਜੰਗ ਤੋਂ ਪਹਿਲਾਂ ਗੁਰੂ ਮਹਾਰਾਜ ਜੀਆਂ ਨੂੰ ਬੇਨਤੀਆਂ ਪੱਤਰ ਭੇਜਦੇ ਸੀ ਰਾਜਾ ਭੀਮ ਚੰਦ ਜੀ ਦੇ ਰਾਹੀਂ ਕਿ ਸਾਡੀ ਨਦੌਣ ਦੀ ਜੰਗ ਦੇ ਵਿੱਚ ਮਦਦ ਕਰੋ, ਉਹੀ ਪਹਾੜੀ ਰਾਜੇ ਬਾਅਦ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਉਂਦੇ ਨੇ। ਤੇ ਇਹਦੇ ਵਿੱਚ ਅਗਲੀ ਵਿਚਾਰ ਜਿਹੜੀ ਹੋਈ ਸੀ, ਉਹ ਗੁਰੂ ਮਹਾਰਾਜ ਜੀਆਂ ਨੂੰ ਜਦੋਂ ਭੀਮ ਚੰਦ ਨੇ ਮੈਸੇਜ ਲਾਇਆ, ਸੁਨੇਹਾ ਭੇਜਿਆ ਕਿ ਗੁਰੂ ਮਹਾਰਾਜ ਜੀ ਕਿਰਪਾ ਕਰੋ, ਲਾਹੌਰ ਦਾ ਗਵਰਨਰ ਅਲਫ ਖਾਨ ਪਹਾੜੀ ਰਾਜਿਆਂ ਤੇ ਚੜ੍ਹ ਕੇ ਆ ਗਿਆ ਹੈ, ਤਾਂ ਉਸ ਸਮੇਂ ਗੁਰੂ ਮਹਾਰਾਜ ਜੀਆਂ ਨੇ ਆਪਣੇ ਅਨੰਨ ਸੇਵਕ ਗੁਰਸਿੱਖ ਜਰਨੈਲਾਂ ਨੂੰ ਭੇਜਿਆ, ਜਿਹਦੇ ਵਿੱਚ ਭਾਈ ਮਨੀ ਸਿੰਘ ਬਾਅਦ ਦੇ ਵਿੱਚ ਬਣੇ ਸੀ। ਉਸ ਸਮੇਂ ਇਹਨਾਂ ਦਾ ਨਾਮ ਮਨੀ ਰਾਮ, ਭਾਈ ਆਲਮ ਚੰਦ ਤੇ ਧਰਮ ਚੰਦ। ਇਹਨਾਂ ਮਹਾਨ ਜਰਨੈਲਾਂ ਦੀ ਅਗਵਾਈ ਦੇ ਵਿੱਚ ਭਾਰੀ ਖਾਲਸਾ ਫੌਜ ਨੂੰ ਭੇਜ ਕੇ ਨਦੌਣ ਦੀ ਜੰਗ ਦੇ ਵਿੱਚ ਉਹ ਸ਼ਸਤਰ ਵਾਹਿਆ, ਜਿਹਦੇ ਨਾਲ ਲਾਹੌਰ ਦਾ ਸਾਰਾ ਜਿਹੜਾ ਟਿੱਡੀ ਦਲ ਆਇਆ ਸੀ, ਉਹ ਖੇਰੂ ਖੇਰੂ ਹੋ ਗਿਆ ਤੇ ਉਸ ਜੰਗ ਦੇ ਵਿੱਚ ਲੜਦੇ ਹੋਏ ਭਾਈ ਸੋਹਣ ਚੰਦ ਤੇ ਭਾਈ ਮੂਲ ਚੰਦ ਜੀ ਸ਼ਹੀਦ ਹੋ ਗਏ ਸੀ। ਇਹ ਅੱਜ ਦੇ ਦਿਨ ਮਾਰਚ 1691 ਨੂੰ ਜੰਗ ਹੋਈ ਸੀ, ਜਿਹਦੇ ਵਿੱਚ ਖਾਲਸੇ ਦੀ ਫਤਿਹ ਹੋਈ ਸੀ ਤੇ ਪਹਾੜੀ ਰਾਜਿਆਂ ਨੇ ਗੁਰੂ ਮਹਾਰਾਜ ਜੀਆਂ ਦਾ ਧੰਨਵਾਦ ਕੀਤਾ ਸੀ। ਅੱਜ ਦੇ ਦਿਨ ਹੀ 19 ਮਾਰਚ 1707 ਨੂੰ ਔਰੰਗਜ਼ੇਬ ਦੀ ਮੌਤ ਦਾ ਮੈਸੇਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ। ਉਹਦੇ ਵਿੱਚ ਇਹ ਵਿਚਾਰ ਹੋਈ ਸੀ, 30 ਅਕਤੂਬਰ 1706 ਨੂੰ ਗੁਰੂ ਮਹਾਰਾਜ ਜਦੋਂ ਸਾਬੋ ਕੀ ਤਲਵੰਡੀ ਹੁੰਦੇ ਹੋਏ ਸਰਸਾ ਨਹਿਰ, ਅਜਮੇਰ, ਨਰੈਣਾ ਤੋਂ ਹੁੰਦੇ ਹੋਏ ਬਘੌੜੀ ਪਹੁੰਚੇ, ਤਾਂ ਉੱਥੇ ਗੁਰੂ ਮਹਾਰਾਜ ਜੀਆਂ ਦੇ ਕੋਲ ਔਰੰਗਜ਼ੇਬ ਦੇ 86 ਸੀਨੀਅਰ ਅਫਸਰ ਆਏ ਸੀ। ਉਹਨਾਂ ਨੇ ਗੁਰੂ ਮਹਾਰਾਜ ਜੀਆਂ ਨੂੰ ਬੇਨਤੀ ਕਰੀ ਸੀ ਕਿ ਬਾਦਸ਼ਾਹ ਦਿੱਲੀ ਵਾਲਾ ਤੁਹਾਡੇ ਨਾਲ ਮੁਲਾਕਾਤ ਦੀ ਖਿਮਾ ਜਾਚਨਾ ਕਰਦਾ ਹੈ, ਕਿ ਤੁਹਾਡੇ ਨਾਲ ਮੁਲਾਕਾਤ ਕਰਨੀ ਚਾਹੁੰਦਾ ਹੈ। ਇਹ ਮੈਸੇਜ ਤੋਂ ਪਹਿਲਾਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਹੁਣੀ ਗੁਰੂ ਮਹਾਰਾਜ ਜੀਆਂ ਦਾ ਜਿਹੜਾ ਜ਼ਫਰਨਾਮਾ ਸੀ, ਉਹ ਔਰੰਗਜ਼ੇਬ ਨੂੰ ਦੇ ਆਉਂਦੇ ਨੇ। ਉਹ ਜ਼ਫਰਨਾਮੇ ਨੂੰ ਪੜ੍ਹ ਕੇ ਇੰਨਾ ਕੁ ਦੁਖੀ ਹੁੰਦਾ ਕਿ ਗੁਰੂ ਮਹਾਰਾਜ ਜੀਆਂ ਦੇ ਦਰਸ਼ਨਾਂ ਦੀ ਚਾਹਤ ਉਸ ਦੇ ਅੰਦਰ ਹੁੰਦੀ ਹੈ। ਜਦੋਂ ਇਹ ਸਿਪਾਹੀ ਗੁਰੂ ਮਹਾਰਾਜ ਜੀਆਂ ਦੇ ਕੋਲ ਪਹੁੰਚੇ ਤਾਂ ਗੁਰੂ ਮਹਾਰਾਜ ਜੀਆਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਕਿ ਇਹ ਹੁਣ ਸੰਭਵ ਨਹੀਂ, ਅਸੀਂ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਕਰਾਂਗੇ, ਤੇ ਇਹ ਵੀ ਬਚਨ ਕਰੇ ਸੀ ਕਿ ਹੁਣ ਉਹਨਾਂ ਦਾ ਸਮਾਂ ਬਹੁਤ ਥੋੜ੍ਹਾ ਰਹਿ ਗਿਆ ਹੈ। ਦੂਸਰੇ ਤੀਸਰੇ ਦਿਨ ਹੀ ਗੁਰੂ ਮਹਾਰਾਜ ਜੀਆਂ ਨੂੰ ਇਹ ਮੈਸੇਜ ਮਿਲਿਆ ਸੀ 19 ਮਾਰਚ 1707 ਨੂੰ ਕਿ ਔਰੰਗਜ਼ੇਬ ਪਰਲੋਕ ਗਮਨ ਕਰ ਗਏ ਨੇ, ਭਾਵ ਆਪਣੇ ਸਰੀਰ ਨੂੰ ਛੱਡ ਗਏ ਨੇ। ਜਿਹੜੀ ਉਹਨਾਂ ਨੇ ਪਾਪ ਦੀ ਇਹ ਦੁਨੀਆ ਐਡੀ ਖੜ੍ਹੀ ਕਰੀ ਸੀ ਆਪਣੇ ਰਾਜ ਦੀ, ਉਸ ਨੂੰ ਸਾਰੇ ਨੂੰ ਛੱਡ ਕੇ ਉਹ ਅਲਵਿਦਾ ਆਖ ਗਏ ਨੇ ਇਸ ਸੰਸਾਰ ਨੂੰ। ਮਾਰਚ 1988 ਨੂੰ ਜਿਹੜਾ ਗੁਰਬਚਨ ਸਿੰਘ ਨਿਰੰਕਾਰੀਆ ਸੀ, ਉਸ ਦੇ ਉੱਤੇ ਮੱਧ ਪ੍ਰਦੇਸ਼ ਦੇ ਵਿੱਚ ਹਮਲਾ ਕੀਤਾ ਗਿਆ ਸੀ ਦੋ ਗੁਰਸਿੱਖਾਂ ਵੱਲੋਂ, ਜਿਨ੍ਹਾਂ ਦਾ ਨਾਮ ਸੁੱਚਾ ਸਿੰਘ ਤੇ ਸੰਤੋਖ ਸਿੰਘ ਸੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਬਾਅਦ ਦੇ ਵਿੱਚ ਇਹਨਾਂ ਦੇ ਉੱਤੇ ਮੁਕੱਦਮਾ ਚਲਾ ਕੇ 28 ਦਸੰਬਰ 1982 ਨੂੰ ਇਹਨਾਂ ਨੂੰ ਅਦਾਲਤ ਨੇ ਬਰੀ ਵੀ ਕਰ ਦਿੱਤਾ ਸੀ। ਇਹ ਗੁਰਬਚਨ ਸਿੰਘ ਨਿਰੰਕਾਰੀ ਉਹ ਸੀ ਜਿਸ ਨੇ 13 ਅਪ੍ਰੈਲ 1978 ਨੂੰ ਅੰਮ੍ਰਿਤਸਰ ਵਿੱਚ 13 ਸਿੱਖ ਸ਼ਹੀਦ ਕਰ ਦਿੱਤੇ ਸੀ। ਉਸ ਨੂੰ ਬਰੀ ਕਰ ਦਿੱਤਾ ਸੀ ਅਦਾਲਤ ਨੇ, ਭਾਰਤ ਦੀ ਨੇ। ਜੱਜ ਗੁਪਤਾ ਨੇ 4 ਜਨਵਰੀ 1980 ਨੂੰ ਇਸ ਤੋਂ ਭਾਰੀ ਰਕਮ ਲੈ ਕੇ ਇਸ ਨੂੰ ਬਰੀ ਕਰ ਦਿੱਤਾ ਸੀ। ਫਿਰ ਸਿੱਖਾਂ ਨੇ ਸੋਚਿਆ ਸੀ ਕਿ ਹੁਣ ਅਸੀਂ ਆਪਣੇ ਖਾਲਸਾਈ ਤਰੀਕੇ ਦੇ ਨਾਲ ਇਸ ਤੋਂ ਇਹ ਬਦਲਾ ਲਵਾਂਗੇ, ਤੇ ਇਹ ਵਿਚਾਰੇ ਗੁਰਸਿੱਖ ਦੋ ਨਾਕਾਮ ਰਹਿ ਗਏ ਸੀ। ਤੇ ਸਮਾਂ ਪੈਣ ਤੇ ਫਿਰ ਬਾਅਦ ਦੇ ਵਿੱਚ ਜਥੇਦਾਰ ਰਣਜੀਤ ਸਿੰਘ ਜੀ ਨੇ ਜੋ ਉਹਨਾਂ ਨੇ ਇਸ ਨੂੰ ਗੋਲੀ ਮਾਰ ਕੇ ਇਸ ਦਾ ਸੋਧਾ ਲਿਆ ਤੇ ਖਾਲਸਾ ਪੰਥ ਦੀ ਪੱਗ ਰੱਖੀ ਸੀ। ਅੱਜ ਦੇ ਦਿਨ ਹੀ 19 ਮਾਰਚ 1981 ਨੂੰ ਦਲ ਖਾਲਸਾ ਜਥੇਬੰਦੀ ਨੇ ਹੋਲੇ ਮਹੱਲੇ ਦੇ ਦਿਨ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖਾਲਿਸਤਾਨ ਮਾਰਚ ਕਰਿਆ ਸੀ ਤੇ ਖਾਲਸਾਈ ਨਿਸ਼ਾਨ ਝੁਲਾਏ ਸਨ। ਇਸ ਦੇ ਚੱਲਦੇ ਹੀ ਭਾਰਤ ਸਰਕਾਰ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਿਆ ਸੀ ਅੱਜ ਦੇ ਦਿਨ। ਧਰਮ ਯੁੱਧ ਮੋਰਚੇ ਦੇ ਚੱਲਣ ਦੇ ਨਾਲ ਨਾਲ ਸਰਕਾਰ ਘਬਰਾ ਗਈ ਸੀ ਕਿ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਆ, ਇਹ ਇੰਡੀਆ ਪੱਧਰ ਤੇ ਫੈਲ ਗਈ ਸੀ ਔਰ ਇਸ ਦੇ ਨਾਲ ਨੌਜਵਾਨ ਦਬਕਾ ਬਹੁਤ ਜੁੜਦਾ ਜਾਂਦਾ ਸੀ ਔਰ ਸਰਕਾਰ ਇਸ ਤੋਂ ਘਬਰਾਈ ਹੋਈ ਸੀ। ਤਾਂ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ ਇਸ ਨੂੰ ਗੈਰ ਕਾਨੂੰਨੀ ਜਥੇਬੰਦੀ ਐਲਾਨ ਦਿੱਤਾ ਸੀ 1984 ਦੇ ਵਿੱਚ, 19 ਮਾਰਚ 1984 ਦੇ ਵਿੱਚ ਅਟੈਕ ਹੋਣ ਤੋਂ ਕੁਝ ਹੀ ਦਿਨ ਪਹਿਲਾਂ। ਇਸੇ ਦਾ ਵਿਰੋਧ ਕਰਿਆ ਸੀ ਹਰਚਰਨ ਸਿੰਘ ਲੌਂਗੋਵਾਲ ਨੇ, ਉਸੇ ਨੇ ਬਗਾਵਤ ਕਰੀ ਸੀ ਤੇ ਉਸ ਤੇ ਵੀ ਫਿਰ ਸਰਕਾਰ ਨੇ ਮੁਕੱਦਮਾ ਦਾਇਰ ਕੀਤਾ ਸੀ। ਅੱਜ ਦੇ ਦਿਨ 19 ਮਾਰਚ ਵਾਲੇ ਦਿਨ ਬਹੁਤ ਜ਼ਿਆਦਾ ਪੁਲਿਸ ਮੁਕਾਬਲੇ ਹੋਏ ਸੀ ਪੰਜਾਬ ਦੇ ਵਿੱਚ, ਜੋ 1984 ਤੋਂ ਬਾਅਦ ਸਿੱਖ ਸੰਘਰਸ਼ ਚੱਲਿਆ ਸੀ, ਜਿਹਦੇ ਵਿੱਚ ਮੁਕਾਬਲਾ ਹੋਇਆ ਸੀ 1986 ਨੂੰ ਅੰਮ੍ਰਿਤਸਰ ਇਲਾਕੇ ਦੇ ਵਿੱਚ, ਜਿਹਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਬਹੁਤ ਜ਼ਿਆਦਾ ਨੌਜਵਾਨ ਆਗੂ ਸੀ, ਉਹਨਾਂ ਨੂੰ ਅੱਤਵਾਦੀ ਆਖ ਕੇ ਸ਼ਹੀਦ ਕਰ ਦਿੱਤਾ ਸੀ, ਜੋ ਆਪਣੀਆਂ ਨਜਾਇਜ਼ ਮੰਗਾਂ ਸਰਕਾਰ ਕੋਲੋਂ ਮੰਗਦੇ ਸੀ। ਤੇ 19 ਮਾਰਚ 1987 ਨੂੰ ਹੀ ਪੰਜਾਬ ਪੁਲਿਸ ਨੇ ਮੱਕੋਵਾਲ ਅੰਮ੍ਰਿਤਸਰ ਦੇ ਵਿੱਚ ਇੱਕ ਝੂਠਾ ਮੁਕਾਬਲਾ ਬਣਾਇਆ ਸੀ। ਉਸ ਦੇ ਵਿੱਚ ਵੀ ਕਈ ਨੌਜਵਾਨ ਗੁਰਸਿੱਖ ਜਿਹੜੇ ਸੀ, ਜਿਨ੍ਹਾਂ ਨੂੰ ਸਿੱਖ ਸਭਾ ਦੇ ਵਿੱਚ ਜਾਂ ਆਪਣੇ ਸਿੱਖ ਇਤਿਹਾਸ ਦੇ ਵਿੱਚ ਖਾੜਕੂ ਕਿਹਾ ਜਾਂਦਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਭਾਈ ਮਨਜੀਤ ਸਿੰਘ ਜੀ ਦਾ ਜਾਅਲੀ ਪੁਲਿਸ ਮੁਕਾਬਲਾ, ਨਕਲੀ ਪੁਲਿਸ ਮੁਕਾਬਲਾ, ਜਿਹਦੇ ਵਿੱਚ 19 ਮਾਰਚ 1991 ਨੂੰ ਹੋਇਆ ਸੀ ਇਹ, ਇਹਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਇਹ ਸੀ ਅੱਜ ਦਾ ਆਪਣਾ 19 ਮਾਰਚ ਦਾ ਸਿੱਖ ਇਤਿਹਾਸ, ਜਿਸ ਦੇ ਨਾਲ ਆਪ ਜੀਆਂ ਨੇ ਸਾਂਝ ਪਾਈ ਹੈ। ਤੇ ਆਪ ਜੀਆਂ ਨੂੰ ਬੇਨਤੀ ਹੈ ਕਿ ਕੋਈ ਸੁਝਾਅ ਦੇਣ ਦੇ ਲਈ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।